ਮੱਥਾ ਚੁੰਮ ਕੇ ਤੇ ਮੱਥਾ ਚੁੰਮ ਕੇ ਤੇ ਲਾਡਲੇ ਜੂਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਮੱਥਾ ਚੁੰਮ ਕੇ ਤੇ ਮੱਥਾ ਚੁੰਮ ਕੇ ਤੇ ਲਾਡਲੇ ਜੂਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਮੇਰੇ ਪੁੱਤਰ ਪਿਆਰੇ, ਮੇਰੀ ਅੱਖੀਆਂ ਦੇ ਤਾਰੇ, ਤੇਰਾ ਵੀਰ ਹੈ ਅਜੀਤ ਵਾਜਾਂ ਮਾਰਦਾ।
ਮੱਥਾ ਚੁੰਮ ਕੇ ਤੇ ਮੱਥਾ ਚੁੰਮ ਕੇ ਤੇ ਲਾਡਲੇ ਜੂਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਜਿਨ੍ਹਾਂ ਹੱਸ ਹੱਸ ਵਾਰੀਆਂ ਜਵਾਨੀਆਂ, ਕਾਇਮ ਉਹਨਾਂ ਦੀਆਂ ਜੱਗ ਤੇ ਨਿਸ਼ਾਨੀਆਂ।
ਜਿਨ੍ਹਾਂ ਹੱਸ ਹੱਸ ਵਾਰੀਆਂ ਜਵਾਨੀਆਂ, ਕਾਇਮ ਉਹਨਾਂ ਦੀਆਂ ਜੱਗ ਤੇ ਨਿਸ਼ਾਨੀਆਂ।
ਐਸੀ ਕਰ ਗਏ ਕਮਾਲ, ਬਣੇ ਜੱਗ ਲਈ ਮਿਸਾਲ, ਅੱਜ ਵੇਖਾਂ ਜ਼ੋਰ ਤੇਰੀ ਤਲਵਾਰ ਦਾ।
ਮੱਥਾ ਚੁੰਮ ਕੇ ਤੇ ਮੱਥਾ ਚੁੰਮ ਕੇ ਤੇ ਲਾਡਲੇ ਜੂਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਤੇਰਾ ਸਾਡਾ ਅੱਜ ਆਖਰ ਦਾ ਮੇਲ ਹੈ, ਇਹ ਤਾਂ ਪੁੱਤਰਾਂ ਮੁਕੱਦਰਾਂ ਦਾ ਖੇਲ ਹੈ।
ਤੇਰਾ ਸਾਡਾ ਅੱਜ ਆਖਰਾਂ ਦਾ ਮੇਲ ਹੈ, ਇਹ ਤਾਂ ਪੁੱਤਰਾ ਮੁਕੱਦਰਾਂ ਦਾ ਖੇਲ ਹੈ।
ਮੈਂ ਵੀ ਵਾਰ ਪਰਵਾਰ ਸਿਰੋਂ ਕਰਜ਼ ਉਤਾਰ, ਫਿਰ ਕਰਾਂਗਾ ਸ਼ੁਕਰ ਕਰਤਾਰ ਦਾ।
ਮੱਥਾ ਚੁੰਮ ਕੇ ਤੇ ਮੱਥਾ ਚੁੰਮ ਕੇ ਤੇ ਲਾਡਲੇ ਜੂਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਹੱਸ ਹੱਸ ਜਿੰਨੇ ਪੁੱਤਰਾਂ ਨੂੰ ਤੋਰਿਆ, ਗਿੱਲ ਕੋਈ ਨਾ ਜਹਾਨ ਉੱਤੇ ਹੋ ਰਿਆ।
ਹੱਸ ਹੱਸ ਜਿੰਨੇ ਪੁੱਤਰਾਂ ਨੂੰ ਤੋਰਿਆ, ਗਿੱਲ ਕੋਈ ਨਾ ਜਹਾਨ ਉੱਤੇ ਹੋ ਰਿਆ।
ਉਹਨੇ ਚਿੱਤ ਨਾ ਡੁਲਾਇਆ, ਹੰਝੂ ਇੱਕ ਨਾ ਵਹਾਇਆ, ਧੰਨ ਜਿਗਰਾ ਦਸਮ ਅਵਤਾਰ ਦਾ।
ਮੱਥਾ ਚੁੰਮ ਕੇ ਤੇ ਮੱਥਾ ਚੁੰਮ ਕੇ ਤੇ ਲਾਡਲੇ ਜੂਝਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।
ਮੇਰੇ ਪੁੱਤਰ ਪਿਆਰੇ, ਮੇਰੀ ਅੱਖੀਆਂ ਦੇ ਤਾਰੇ, ਤੇਰਾ ਵੀਰ ਹੈ ਅਜੀਤ ਵਾਜਾਂ ਮਾਰਦਾ।
ਮੱਥਾ ਚੁੰਮ ਕੇ ਤੇ ਮੱਥਾ ਚੁੰਮ ਕੇ ਤੇ ਲਾਡਲੇ ਜੂਝਾਰ ਦਾ ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ, ਦਿੱਤਾ ਪੁੱਤ ਨੂੰ ਪਿਆਰ ਜਾਂਦੀ ਵਾਰ ਦਾ।